ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਤੇ ਠੀਕ ਠਾਕ ਹੀ ਚਾਹੀਦੇ ਹੋ। ਲਓ ਜੀ, ਲੱਗੇ ਅੱਜ ਵੀ ਕੰਮ ਚਾਲੂ ਕਰਨ ਮਸ਼ੀਨ ਤੇ ਵੀਡੀਓ ਅੱਜ ਬਣਾ ਰਹੇ ਹਾਂ ਆਪਾਂ 3-4 ਦਿਨ ਬਾਅਦ, ਕਿਉਂਕਿ 3-4 ਦਿਨ ਹੋ ਗਏ ਵੀਡੀਓ ਜਿਹੜੀ ਉਦੋਂ ਪਹਿਲਾਂ ਬਣਾਈ ਸੀ ਉਹ ਪਈ ਨਹੀਂ ਹੈਗੀ। 3 ਦਿਨ ਵੀਡੀਓ ਪਈ ਨਹੀਂ ਸੀ, ਪਤਾ ਨਹੀਂ ਕੀ ਚੱਕਰ ਸੀਗਾ YouTube ਤੇ। ਤੇ ਅੱਜ ਉਹ ਅਪਲੋਡ ਹੋਈ ਆ ਤੇ ਕਰਦੇ ਆ ਉਹਨੂੰ ਅਪਲੋਡ, ਤੇ ਉਹ ਵੀਡੀਓ ਚੈੱਕ ਕਰੋ, ਦੇਖੋ। ਤੇ ਉਹ ਤੋਂ ਬਾਅਦ ਆਪਣੀ ਆਹ ਵੀਡੀਓ ਕੱਲ੍ਹ ਨੂੰ ਆਊਗੀ। ਤੇ ਸ਼ਾਹਕੋਟ ਲੱਗੇ ਹੋਏ ਆ ਖੈਰ ਵੱਢਣ ਮੂੰਗਫਲੀ ਦੇ। ਇੱਧਰ ਬੈਠਾ ਜਵਾਨ ਮੂੰਗਫਲੀ ਚੱਬਣ ਲੱਗਿਆ ਹੋਇਆ।
ਤੋੜ ਦਈਏ।
ਹਾਂ ਬਈ, ਖਾ ਲਈ ਮੂੰਗਫਲੀ?
ਖਾਲੀ ਉਹ ਖਾਈ ਜਾਂਦੇ ਆ।
ਮੂੰਗਫਲੀ
ਯਾਰ ਇਹਦਾ ਗਲਾਸ ਗਾਰਡ ਚੇਂਜ ਕਰਨ ਵਾਲਾ ਬਾਈ ਯਾਰ।
ਹਾਂ, ਸਾਫ ਨਹੀਂ ਰਿਹਾ ਕੈਮਰੇ ਦੇ ਉੱਪਰੋਂ ਇੱਥੋਂ ਹਵਾ ਜਿਹੀ ਲਈ ਹੋਈ ਆ।
ਵੀਡੀਓ ਸਾਫ਼ ਨਹੀਂ ਆਉਂਦੀ। ਹਾਂ,
ਕਰਦੇ ਆ ਕੋਈ ਨਾ ਯਾਰ, ਇਹਨੂੰ ਵੀ ਮੋਬਾਈਲ ਹੀ ਚੇਂਜ ਕਰਦੇ ਆ ਆਪਾਂ, ਲਾ ਲਈਏ ਸੀਜ਼ਨ ਕਰਾ ਇਦਾਂ ਹੀ।
ਹੋਰ ਬਹੁਤ ਪੈਸੇ ਆਉਂਦੇ ਹੁਣ ਤਾਂ। 16 ਪ੍ਰੋ ਮੈਕਸ ਲਿਆ ਜਾਂ 17 ਲਿਓ।
ਭਰਾਵਾ ਇੰਨੇ ਕਿੱਥੇ, ਇੰਨੇ ਜੋਗੇ ਕਿੱਥੇ ਕੋਈ ਮਿਲਦੇ ਚੱਲਦਾ।
ਉਹ ਨਹੀਂ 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 ਨਹੀਂ
13 ਤੂਰਾਂ ਹੀ ਲੈ ਲਾਂਗੇ ਫਿਰ ਦੁਬਾਰਾ।
ਨਹੀਂ ਨਹੀਂ, 13 ਤਾਂ ਫਿਰ ਆਪਾਂ ਚਲਾਈ ਜਾਂਦੇ ਆ।
ਇੰਨੇ ਜੋਗੇ ਤਾਂ ਕਿਹਾ ਵਾ ਤੇ ਫਿਰ ਪਤਾ ਵਾ ਹਾਈ ਹੋ ਜਾਊਗਾ ਵੀ ਹਾਂ ਨਵਾਂ ਲੈ ਲਿਆ ਬਸ। ਇੰਨੇ ਜੋਗੇ ਕਿੱਥੇ ਹਜੇ ਆਪਾਂ 16 16 ਲੈ ਲਾਂਗੇ।
ਨਹੀਂ ਯਾਰ, ਹੈਗੇ ਆ, ਇਹੋ ਜੀ ਗੱਲ ਨਹੀਂ।
ਨਾ ਨਾ ਭਰਾਵਾ, ਨੀਵੇਂ ਰਹਿ ਗਈ ਚੀਜ਼ ਆ।
ਨਹੀਂ ਨਹੀਂ, ਨੀਵੇਂ ਕਿਉਂ ਯਾਰ, ਤਾਂ ਵੀ ਜਾਣਾ ਆਪਾਂ।
ਉਹੀ ਫੜ ਜਾਵਾਂਗੇ, ਆਏ ਉਹੀ ਫੜਾ ਮਾਰੀਏ, ਫੜਾ ਮਾਰੀਏ, ਕੀ ਫਾਇਦਾ ਹੈਗਾ ਫੁੱਕੀਆਂ ਹੈਂ।
ਹਾਂ, ਫਿਰ ਐ ਫਿਰ ਨਹੀਂ ਫੜਾ ਨਹੀਂ ਮਾਰਦੇ।
ਚਲੋ ਆਪਾਂ ਕਰਦੇ ਆ ਚਾਲੂ ਮਸ਼ੀਨ ਤੇ, ਫਿਰ ਤੁਹਾਨੂੰ ਦਿਖਾਉਣੇ ਆ ਆਪਾਂ। ਲਓ ਜੀ, ਚੱਲੀ ਜਾਂਦੀ ਆ ਰਾਣੀ, ਲੱਗੇ ਹੋਏ ਆ ਵੱਢਣ। ਉਹ ਉਧਰੋਂ ਸਾਰਾ ਵੱਢ ਕੇ ਆ ਗਏ ਆ, ਪਰ ਜਿੱਥੋਂ ਸਵੇਰੇ ਚਾਲੂ ਕਰਿਆ ਸੀ ਉਹ ਵੀ ਵੱਢਿਆ ਏ। ਪੂਰਾ ਕਰੋ ਚੈੱਕ। ਖੜਾ ਝੋਨਾ ਵੱਢਣ ਦਾ ਨਜ਼ਾਰਾ ਹੀ ਵੱਖਰਾ ਹੈਗਾ। ਐ ਦੂਜੇ ਚ ਆਰਾਮ ਨਾਲ ਜਾਂਦੀ ਆ, ਕੋਈ ਪਰਵਾਹ ਨਹੀਂ ਹੈਗੀ। ਤੇ ਖੜੇ ਝੋਨੇ ਸਫਾਈ ਵੀ ਬਹੁਤ ਆਉਂਦੀ ਆ। ਡਿੱਗੇ 'ਚ ਸਫਾਈ ਥੋੜੀ ਘੱਟ ਜਾਂਦੀ ਆ, ਖੜੇ ਝੋਨੇ ਸਫਾਈ ਬਹੁਤ ਆਉਂਦੀ ਆ। ਆਹ ਸਾਲਾ ਟਰਾਲੀ ਦਾ ਗੇੜਾ ਨਹੀਂ ਲੱਗਣਾ ਹੁੰਦਾ ਕੋਈ ਮੰਡੀ ਤੋਂ ਖਾਲੀ ਹੋ ਕੇ ਨਹੀਂ ਆ ਪਾਉਂਦੀ। ਉਹ ਸਾਹਮਣੇ ਮੰਡੀ ਆ ਤੇ ਟਰਾਲੀ ਦਾ ਗੇੜਾ ਨਹੀਂ ਲੱਗ ਗਿਆ ਆਉਂਦਾ, ਖਾਲੀ ਹੋ ਕੇ ਜਾਨੂੰ ਦੂਜੀ ਟਰਾਲੀ ਭਰ ਦਿੰਦਾ। ਐਸ ਮੈਂ ਵੀ ਦੀ ਜਾਂਦਾ ਇੱਥੋਂ ਪਿੱਛੇ ਜੋ ਬੈਕ ਮਾਰਦੇ ਆ ਜਾਂਦਾ ਕਿਵੇਂ ਆ। ਬੈਕ ਗੇਅਰ ਤੇ ਆ ਕੈਮਰਾ, ਜੋ ਬੈਕ ਗੇਅਰ ਲਾਉਂਦੇ ਆ ਕੈਮਰਾ ਚਾਲੂ ਹੋ ਜਾਂਦਾ ਆਟੋਮੈਟਿਕ ਹੀ। ਗਾਣੇ ਚੱਲਦੇ ਆ, ਹੁਣ ਗਾਣੇ ਬੰਦ ਹੋ ਜਾਣੇ ਆਟੋਮੈਟਿਕ ਜੋ ਬੈਕ ਗੇਅਰ ਲਾਇਆ ਆਪਾਂ। ਉਹ ਪਿਆ ਚੋਬਰ ਦੇ ਦੇਖ, ਐ ਲੈਂਦਾ ਛਾਵੇਂ ਮੌਜਾਂ।
ਪਿਆਰ ਹੈ, ਪਿਆਰ ਹੈ। ਇੰਨਾ ਕਿੱਲਿਆਂ ਦਾ ਘੇਰਾ ਆ, ਮਾਰ ਗੇੜੇ ਟੈਂਕ ਭਰ ਜਾਂਦਾ ਵਾ, ਫਿਰ ਗੇੜੇ ਕੱਢਦੇ ਹੀ ਆ ਕੇ। ਬਾਕੀ ਕੰਮ ਹੁਣ ਪੂਰੇ ਜ਼ੋਰ ਤੇ ਚੱਲਦਾ ਵਾ, ਸਾਰੇ ਪਾਸੇ ਜ਼ੋਰ ਪਿਆ ਹੋਇਆ ਹੁਣ ਤਾਂ। ਬਸ ਉਹ ਕਹਿੰਦਾ ਮੇਰੀ ਵੱਢੋ, ਉਹ ਕਹਿੰਦਾ ਮੇਰੀ ਵੱਢੋ। ਤੇ ਇੱਥੇ ਕੰਮ ਅੱਜ ਆਪਣਾ ਨਿਬੜ ਜਾਣਾ। ਚਾਕੜ ਇਹਨਾਂ ਦਾ ਥੋੜ੍ਹਾ ਜਿਹਾ ਜਿਹੜਾ ਪਜੇਤਾ ਗਾ ਲੇਟ ਆ, ਉਹ ਰਹਿ ਗਿਆ, ਉਹ ਹੁਣ ਹਫ਼ਤਾ ਤੱਕ ਹੋਊਗਾ ਤਿਆਰ, ਫਿਰ ਵੱਢਾਂਗੇ। ਤੇ ਹੁਣ ਆਹ ਵੱਢ ਕੇ ਉਹ ਤੋਂ ਬਾਅਦ ਆਪਾਂ ਪਿੰਡ ਜਾ ਕੇ ਆਪਦਾ ਵੱਢਣਾ ਹੈਗਾ, ਜੇ ਟਾਈਮ ਰਹਿ ਗਿਆ ਤਾਂ ਆਪਦਾ ਵੱਢਾਂਗੇ। ਲਓ ਜੀ, ਦਾਣੇ ਦਈਏ ਕੱਢ। ਝੋਨਾ ਦੇਖੋ, ਐ ਸਾਫ਼ ਤੇ ਸੋਨੇ ਵਾਂਗੂ ਚਮਕਦਾ। ਭੋਰਾ ਘੁੰਡੀ ਨਹੀਂ, ਕੁਛ ਨਹੀਂ, ਐ ਸਾਫ਼ ਮਾਲ ਆ ਰਿਹਾ ਬਿਲਕੁਲ। ਮਸ਼ੀਨ ਵੀ ਐ ਕਣਕ ਵਾਂਗੂ ਭੱਜੀ ਫਿਰਦੀ ਆ। ਆਹ ਵੱਢ ਲਈਏ, ਨਿਬੇੜ ਲਈਏ, ਨਿਬੜ ਗਿਆ ਟਾਈਮ ਨਾਲ ਤੇ ਵਿਹਲੇ ਹੋ ਗਏ, ਫਿਰ ਆਪਦਾ ਵੱਢਾਂਗੇ ਜਾ ਕੇ ਪਿੰਡ ਤੇ ਦਿਖਾਉਂਦੇ ਆ ਤੁਹਾਨੂੰ ਉਹ ਵੀ। ਕੱਲ੍ਹ ਨੂੰ ਫਿਰ ਆਪਾਂ ਚੱਲਾਂਗੇ ਕੋਟਲੀ ਗਾਜਰਾਂ, ਉੱਥੇ ਵੱਢਣੀ ਆ ਜਾ ਕੇ। ਤੇ ਅੱਜ ਇੱਥੋਂ ਨਿਬੇੜ ਦੇਣਾ ਕੰਮ ਆਪਾਂ ਨੇ। ਵੱਢ ਹੋ ਜਾਣੇ ਅੱਜ ਇਹਨਾਂ ਦੇ ਸਾਰੇ। ਪਰਸੋਂ ਦੁਪਹਿਰੇ ਲਾਈ ਸੀਗੀ, ਮੇਰੇ ਹਿਸਾਬ ਨਾਲ 35, 37, 38 ਕਿੱਲੇ ਵੱਢ ਹੋ ਜਾਣੇ। ਪਰਸੋਂ 3 ਵਜੇ ਚਾਲੂ ਕਰੀ ਸੀਗੀ, ਪਰਸੋਂ 3 ਵਜੇ ਚਾਲੂ ਕਰਕੇ ਸ਼ਾਮਾਂ ਤੱਕ ਵੱਢਿਆ, ਫਿਰ ਕੱਲ੍ਹ ਦੀ ਦਿਹਾੜੀ ਚਲਾਈ ਤੇ ਅੱਜ ਇਹ 1:30 ਵੱਜਿਆ। ਕਿੱਲੇ ਆਪਾਂ ਵੱਢਦੇ ਆ 2.5 ਤੇ 3, 5.5, 2, 7.5, 2, 7.5, 8.5 ਕਿੱਲੇ ਵੱਢ ਹੋ ਗਏ ਆਪਣੇ। ਆਹ ਖੜਾ ਝੋਨਾ ਇਦਾਂ ਦਾ। ਅੱਜ ਕੰਮ ਖਿੱਚਿਆ ਗਿਆ, ਕਣਕ ਵਾਂਗੂ ਚੱਲਦੀ ਆ ਅੱਜ ਤਾਂ। ਐਂ ਲੱਗਦਾ ਜਿਵੇਂ ਕਣਕ ਵੱਢਦੇ ਹੁੰਦੇ ਆ, ਟਰਾਲੀ 'ਚ ਪਾਏ ਆ ਵੀ ਮਾਲ ਹੀ ਇਦਾਂ ਹੀ ਲੱਗਦਾ ਜਿਵੇਂ ਭਾਵੇਂ ਕਣਕ ਪਈ ਆ। ਦੇਖੋ ਤਾਂ ਸਹੀ ਕਿੰਨਾ ਸਾਫ਼ ਆ। ਚਲੋ ਠੀਕ ਹੈ, ਮਿਲਦੇ ਆ। ਲਓ ਜੀ, ਉਹ ਚੱਲੀ ਜਾਂਦੀ ਆ ਰਾਣੀ ਸਾਹਮਣੇ। ਲੱਗੇ ਹੋਏ ਆ ਵੱਢਣ, ਅੱਜ ਪਿੰਡ ਹੀ ਵੱਢ ਰਹੇ ਆ। ਰਾਤ ਆਪਣਾ ਵੱਢਿਆ ਦੀ ਆ ਕੇ 2 ਕਿੱਲੇ ਵੱਢ ਹੋਇਆ ਰਾਤ, 8, 8:30 ਵੱਜ ਗਏ ਸੀਗੇ। ਤੇ ਆਪਣਾ ਕੱਲ੍ਹ ਵਾਲੀ ਚੱਲ ਰਹੀ ਹੈ ਵੀਡੀਓ ਆਪਣੀ। ਅੱਜ ਪਿੰਡ ਹੀ ਲੱਗਿਆ ਹੋਇਆ, ਇੱਧਰ ਆ ਵੱਢ ਕੇ ਆਇਆ, ਖੱਤੀਆਂ ਖੁੱਤੀਆਂ ਛੋਟੀਆਂ ਛੋਟੀਆਂ ਵੱਢ ਕੇ ਇੱਧਰ ਨੂੰ ਆਹ ਝੋਨੇ ਦੇ ਪਾਸੇ ਬੰਨੇ। ਇਹ ਵਿਚਾਰੇ ਰੋਜ਼ ਸਵੇਰੇ ਸਵੇਰੇ ਆ ਕੇ ਖੜ੍ਹ ਜਾਂਦੇ ਅੰਕਲ ਕੋਲੇ। ਮੈਂ ਅੰਕਲ ਨੂੰ ਕਿਹਾ ਅੱਜ ਇਹਨਾਂ ਨਿਬੇੜ ਦਈਏ ਆਪਾਂ ਇਹਨਾਂ ਨੂੰ, ਜਿਹੜੇ ਹੈਗੇ ਛੋਟੇ ਛੋਟੇ ਪਿੰਡ ਵਾਲੇ, ਇਹਨਾਂ ਨੂੰ ਚੱਕ ਲਈਏ, ਨਿਬੇੜ ਦਈਏ ਸਾਰਿਆਂ ਦਾ। ਤੇ ਫਿਰ ਬਾਕੀ ਦੇਖਦੇ ਆ ਬਾਅਦ ਚ।
ਫਿਰ ਇਹਨਾਂ ਦਾ ਵਿਚਾਰਿਆਂ ਦਾ ਕੋਈ ਆਉਂਦਾ ਨਹੀਂ ਛੇਤੀ ਮਸ਼ੀਨਾਂ ਵੱਢਣ ਛੋਟੇ ਛੋਟੇ ਖੱਤੀਆਂ ਨੂੰ, ਤੇ ਬਾਕੀ ਵੱਢਦੇ ਵੀ ਆਪਾਂ ਹੀ ਹਰ ਵਾਰ। ਮੈਂ ਕਿਹਾ ਹੁਣ ਪਹਿਲੇ ਨੰਬਰ ਅੱਜ ਇਹਨਾਂ ਦਾ ਹੀ ਲਾ ਦਈਏ, ਇਹਨਾਂ ਦੀ ਦਿਹਾੜੀ ਲਾ ਕੇ ਆਪਾਂ ਕੰਮ ਨਿਬੇੜ ਦਈਏ। ਨਿਬੜ ਹੀ ਗਿਆ ਇਹਨਾਂ ਦੇ, ਛੋਟੇ ਛੋਟੀਆਂ ਖੱਤੀਆਂ ਵੱਢ ਹੋ ਗਈਆਂ ਬਸ। ਹੁਣ ਗੁਰਮੇਲ ਅੰਕਲ ਦਾ ਲੱਗੇ ਆ ਵੱਢਣ। ਆਹ ਚੱਲੀ ਜਾਂਦੀ ਆ ਟੋਪੋ ਟੋਪ। ਇੱਧਰ ਆ ਸਾਰਾ ਵੱਢਤਾ ਗਾ, ਇੱਧਰ ਵੱਢ ਹੋ ਗਿਆ ਸਾਰਾ। ਦੇਖਣ ਨੂੰ ਲੱਗਦਾ ਇੱਕ ਪਲਾਟ ਆ ਉਹ ਤੱਕ, ਇੱਥੋਂ ਲੈ ਕੇ ਉਹ ਟਰਾਲੀ ਤੋਂ ਲੈ ਕੇ ਤਿੰਨ ਖੱਤੀਆਂ ਨੇ, 7 ਕਨਾਲਾਂ ਜਗ੍ਹਾ ਤੇ ਤਿੰਨ ਖੱਤੀਆਂ ਨੇ ਵਿੱਚ, ਤੇ ਉਹ ਤਿੰਨ ਖੱਤੀਆਂ ਉੱਧਰ ਆ, 6 ਕਨਾਲਾਂ ਜਗ੍ਹਾ ਉਹ ਆ, ਉਹ 'ਚ ਵੀ ਤਿੰਨ ਖੱਤੀਆਂ ਦੋ ਦੋ ਕਨਾਲਾਂ ਦੀਆਂ। ਪਰ ਉਹ ਕਨਾਲ ਕਨਾਲ 'ਚ ਮਸ਼ੀਨ ਘੁਮਾਉਣ ਨੂੰ ਫਿਰ ਬਹੁਤ ਔਖਾ ਹੋ ਜਾਂਦਾ, ਚਲਾਉਣੀ ਔਖੀ ਹੋ ਜਾਂਦੀ ਆ, ਮੋੜ ਨਹੀਂ ਕਰਨੀ। ਇੱਕ 4x4 ਲਾਇਆ ਹੋਇਆ, ਉਹਦੇ ਕਰਕੇ ਬਹੁਤ ਦਿੱਕਤ ਪੈਂਦੀ ਆ, ਇੱਕ ਜਗ੍ਹਾ ਵੱਧ ਚਾਹੀਦੀ ਲੈਂਦੀ ਆ ਮੋੜਨ ਵਾਸਤੇ, ਟਾਈਮ ਲੱਗਦਾ ਮੋੜਨ ਨੂੰ। ਤੇ ਚਲੋ ਚੱਲਦੇ ਆ ਮਸ਼ੀਨ ਕੋਲੇ, ਕਰਦੇ ਆ ਚੈੱਕ। ਲਓ ਜੀ, ਵੱਢ ਕੇ ਆ ਚੁੱਕੇ ਆ। ਆਹ ਖੜੀ ਆ ਦੂਜੀ ਰਾਣੀ ਆਪਣੀ ਸਿੰਪਲ ਵਾਲੀ, ਇਹਦੇ ਮਗਰ ਆਪਣਾ ਨੰਬਰ ਲੱਗਿਆ ਹੋਇਆ ਮੁੰਡਾ ਸਫਾਈ ਕਰਨ। ਤੇ ਇੱਦਾਂ ਮਗਰ ਖੜੀ ਆ ਆਪਣੇ ਵਾਲੀ ਰਾਣੀ। ਹਨੇਰਾ ਹੋ ਗਿਆ ਵਾਹਵਾ, ਤੇ ਕਰ ਲੈਂਦੇ ਉਹਨੂੰ ਸਾਫ਼ ਸਫਾਈ, ਤੇ ਉਹ ਤੋਂ ਬਾਅਦ ਫਿਰ ਆਪਾਂ ਕਰਦੇ ਹਾਂ ਆਪਣਾ। ਤੇ ਇਹਦੇ ਵੀ ਮੈਂ ਕਰਾ ਦਈਏ ਦਰਸ਼ਨ ਅੱਜ ਆਪਾਂ ਰਾਣੀ ਦੇ, ਵਾਹਵਾ ਦਿਨ ਹੋ ਗਏ ਤੁਹਾਨੂੰ ਇਹਦੇ ਦਰਸ਼ਨ ਨਹੀਂ ਕਰਾਏ। ਕਣਕ ਵੇਲੇ ਇਹੀ ਸੀਗੀ ਆਪਣੇ ਕੋਲੇ, ਮੱਕੀ 'ਚ ਵੀ, ਹੁਣ ਆਪਣੇ ਕੋਲ ਉਹ ਆ ਪੱਕੀ। ਬਾਕੀ ਕੰਮ ਵੀ ਆਪਾਂ ਕਰਨਾ ਵਾਹਵਾ ਹੁਣੇ, ਉਹ ਨਿਬੇੜਨਾ ਮਸ਼ੀਨ ਦਾ, ਸਵੇਰੇ ਆਪਾਂ ਹਾਜਰੇ ਨਿਕਲਣਾ ਮਸ਼ੀਨ ਲੈ ਕੇ। ਆਪਾਂ ਜਾਣਾ ਸ਼ਾਹਕੋਟ ਸ਼ਹਿਰ ਦੇ ਪਰਲੇ ਪਾਸੇ ਮਲਸੀਆਂ। ਇਹਦੀ ਇੱਕ ਸਟੈਪ ਆਪਾਂ ਪੂਰੀ ਜੜਨੀ ਆ, ਸਾਰੀ ਤਿਆਰ ਕਰਨੀ ਆ, ਤੇ ਗਰੀਸ ਮਾਰਨਾ ਮਸ਼ੀਨ ਨੂੰ ਸਾਰੀ ਨੂੰ। ਸਟੈਪ ਪੂਰੀ ਤਿਆਰ ਕਰਕੇ ਜੜ ਕੇ ਤੇ ਗਰੀਸ ਗਰੂਸ ਮਾਰ ਕੇ ਐਨ ਮਸ਼ੀਨ ਓਕੇ ਕਰਕੇ ਖੜੀ ਕਰਾਂਗੇ। ਤੇਲ ਪਾਉਣਾ, ਤੇਲ ਪਾਵਾਂਗੇ ਸਵੇਰੇ ਹੀ। ਬਾਕੀ ਇਹ ਖੜੇ ਆ ਝੋਟੇ ਲੱਗੇ ਲਾਈਨ 'ਚ। ਬਾਕੀ ਆ ਵੀ ਹਜੇ ਤਿਆਰ ਕਰਨਾ ਗਾ, ਆਲੂਆਂ ਦੀ ਤਿਆਰੀ ਕਰ ਰਹੇ ਆ, ਤੇ ਇਹਦੀਆਂ ਸਟਿੱਪਣੀਆਂ ਬਦਲਦਾ ਹੁਣ ਰਾਤ ਨੂੰ। ਇਹ ਆਪਾਂ ਸਟਿੱਪਣੀਆਂ ਪਾਉਂਦੇ ਆ ਇਹਦੀਆਂ, ਇਹਨੂੰ ਵੀ ਤਿਆਰ ਕਰ ਦਈਏ ਆਲੂ ਦੀ ਮਸ਼ੀਨ। ਅੱਜ ਵੱਜ ਜਾਣੇ ਆ 12 1, ਕੰਮ ਕੁੰਮ ਨਿਬੇੜਦੇ ਨੂੰ ਕਰਦੇ ਨੂੰ, ਮਸ਼ੀਨਾਂ ਦਾ ਨਿਬੇੜ ਕੇ ਆਪਣਾ, ਤੇ ਫਿਰ ਉਹ ਤੋਂ ਬਾਅਦ ਇਹਨੂੰ ਚੁੰਬੜਦੇ ਆ, ਫਿਰ ਇਹਦਾ ਕੰਮ ਕਰਦੇ ਆ।
ਚਲੋ ਕਰ ਲੈਣ ਦਿਓ ਮਸ਼ੀਨ ਸਾਫ਼ ਮੁੰਡੇ ਨੂੰ, ਫਿਰ ਆਪਾਂ ਆਪਦੀ ਕਰਕੇ ਸਾਫ਼ ਤੇ ਨਿਬੇੜਦੇ ਹਾਂ ਕੰਮ ਤੇ ਫਿਰ ਇਹਦੀਆਂ ਕਰਦੇ ਹਾਂ ਸਟਿੱਪਣੀਆਂ ਚੇਂਜ ਤੇ ਦਿਖਾਉਂਦੇ ਹਾਂ ਤੁਹਾਨੂੰ। ਫਿਰ ਆਪਾਂ ਨਿਬੇੜ ਲਈਏ ਕੰਮ। ਲਓ ਜੀ, ਕੰਮ ਕੁੰਮ ਨਿਬੇੜ ਕੇ ਤੇ ਹੁਣ ਨਹਾ ਧੋ ਕੇ ਹਟੇ ਆਂ ਆਪਾਂ ਆ ਕੇ। ਟਾਈਮ ਵਾਹਵਾ ਹੋ ਗਿਆ, ਕੰਮ ਮਸ਼ੀਨ ਦਾ ਹੀ ਨਿਬੜਿਆ ਇਕੱਲਾ। ਮਸ਼ੀਨ ਦਾ ਵਾਹਵਾ ਕੰਮ ਹੋ ਗਿਆ ਜੀ, ਸਟਿੱਪ ਸਟੁੱਪ ਚੜ੍ਹੀ ਆ ਦੁਬਾਰਾ ਸਾਰੀ ਤੇ ਸਾਰੀ ਗਰੀਸ ਗਰੂਸ ਕਰਕੇ ਹੋਰ ਹੱਥ 'ਚ ਆ। ਫੇਰਾਂ ਦੀ ਮਾੜਾ ਮੋਟਾ ਕੰਮ ਜਿਹਾ ਸਾਰਾ ਕਰਕੇ ਕਰਦਿਆਂ ਕਰਾਉਂਦਿਆਂ ਨੂੰ ਸਾਨੂੰ ਟਾਈਮ ਤੁਹਾਨੂੰ ਦਿਖਾਉਣਾ ਇੱਕ ਮਿੰਟ। ਆਹ ਦੇਖੋ, 12 ਵੱਜ ਕੇ 43 ਮਿੰਟ ਹੋ ਗਏ, 12:45 ਹੋ ਗਿਆ। ਤੇ 12:15 ਹੋ ਗਏ ਕੰਮ ਕਰਦੇ ਨੂੰ ਮਸ਼ੀਨ ਦਾ। 12:15 ਵਜੇ ਕੰਮ ਕੁੰਮ ਨਿਬੇੜ ਕੇ ਐਨ ਫਿਰ ਖਿਲਾਰ ਕੇ ਮਸ਼ੀਨਾਂ ਮਸ਼ੂਨ ਅੰਦਰ ਸਭ ਫਿੱਟ ਕਰਕੇ ਤੇ ਹੁਣ ਆ ਕੇ ਨਹਾ ਕੇ ਪਏ ਆ। ਇਹਦੇ ਨਾਲ ਇੱਦਾਂ ਹੋ ਜਾਂਦਾ ਯਾਰ, ਆਪਾਂ ਨੂੰ ਦਿਨੇ ਪੈਲੀ 'ਚ ਦਿੱਕਤ ਨਹੀਂ ਆਉਂਦੀ ਹੈਗੀ। ਮਾੜਾ ਮੋਟਾ ਜਿਹੜਾ ਕੰਮ ਹੁੰਦਾ ਤਾਂ ਰਾਤ ਨੂੰ ਨਿਬੇੜ ਕੇ ਪੈ ਜਾਈਦਾ, ਸਾਰਾ ਭਾਵੇਂ ਸਵੇਰੇ ਆਪਣਾ ਉੱਠਣਾ ਇੱਦਾਂ ਹੀ ਬਸ ਉੱਠ ਪਿਆ ਵਾ। ਚੱਲ ਮਸ਼ੀਨ ਰੈਡੀ ਆ ਤੇ ਤੁਰ ਪੈਣਾ ਆਪਾਂ ਨੇ। ਆਪਾਂ ਡੇਲੀ ਇੱਦਾਂ ਕਰਦੇ ਹਾਂ, ਸ਼ਾਮ ਨੂੰ ਆ ਕੇ ਹੱਥ ਫੇਰ ਲਈਦਾ ਮਸ਼ੀਨ ਤੇ। ਤੇ ਅੱਜ ਥੋੜ੍ਹਾ ਜਿਹਾ ਸੀਗਾ ਕੰਮ, ਤਾਂ ਟਾਈਮ ਲੱਗ ਗਿਆ, ਨਹੀਂ ਤਾਂ ਸ਼ਾਮ ਨੂੰ ਮਸ਼ੀਨ ਚੈੱਕ ਚੁੱਕ ਕਰਕੇ ਸਾਰੀ ਐਨ ਤੇ ਖਿਲਾਰ ਦਈਦੀ ਆ। ਗਰੀਸ ਆਪਾਂ ਤੀਏ ਦਿਨ ਮਾਰਦੇ ਹਾਂ। ਜਿਹੜੇ ਮੇਨ ਮੇਨ ਇੱਕ ਦੋ ਚੀਜ਼ਾਂ ਹੈਗੀਆਂ ਨੇ, ਉਹਨਾਂ ਨੂੰ ਆਪਾਂ ਡੇਲੀ ਮਾਰ ਲਈਦਾ ਵਾ, ਜਿਵੇਂ ਕਟਰ ਵਾਲੀ ਮੋਟਰ ਹੋ ਗਈ, ਹੈੱਡ ਵਾਲਾ ਬੈਰਿੰਗ ਹੋ ਗਏ ਥੱਲੇ ਵਾਲੇ, ਉਹਨਾਂ ਨੂੰ। ਤੇ ਬਾਕੀ ਆਪਾਂ ਤੀਏ ਦਿਨ ਮਾਰੀ ਦੀ ਆ ਸਾਰੀ। ਤੇ ਗਰੀਸ ਨੂੰ ਟਾਈਮ ਲੱਗ ਜਾਂਦਾ ਜੇ ਚੰਗੀ ਤਰ੍ਹਾਂ ਸਾਰੀ ਮਸ਼ੀਨ ਨੂੰ ਗਰੀਸ ਮਾਰੀਏ, 1-1.5 ਘੰਟਾ ਲੱਗਦਾ ਦੋ ਬੰਦਿਆਂ ਨੂੰ ਗਰੀਸ ਮਾਰਨ ਨੂੰ ਮਸ਼ੀਨ ਨੂੰ ਸਾਰੇ ਨੂੰ, ਕੱਲੇ ਕੱਲੇ ਬੈਰਿੰਗ ਨੂੰ ਉੱਪਰ ਤੋਂ ਲੈ ਕੇ ਥੱਲੇ ਤੱਕ, ਅੱਗਿਓਂ ਪਿੱਛੇ ਤੱਕ ਸਾਰੇ ਲਾ ਕਟਰ ਕੁਟਰ ਨੂੰ ਲਾ ਕੇ ਵਿੱਚ ਪੂਰਾ 1.5 ਘੰਟਾ ਲੱਗ ਜਾਂਦਾ। ਤੇ ਬਾਕੀ ਸਟਿੱਪ ਸਟੁੱਪ ਚੜ੍ਹੀ ਆ, ਤਾਂ ਕਰਕੇ ਟਾਈਮ ਲੱਗ ਗਿਆ ਵਾਹਵਾ। ਤੇ ਬਾਕੀ ਚਲੋ ਠੀਕ ਆ ਜੀ, ਅੱਜ ਦੀ ਵੀਡੀਓ ਇੰਨੀ। ਅੱਜ ਦੀ ਵੀਡੀਓ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਮਿਲਦੇ ਹਾਂ ਕੱਲ੍ਹ ਨੂੰ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਚਲੋ ਜੀ ਠੀਕ ਆ, ਧੰਨਵਾਦ ਸਾਰਿਆਂ ਦਾ।